ਗੁਰਾਇਆ ਤੋਂ ਡੱਲੇਵਾਲ ਫਾਟਕ ਨੂੰ ਜਾਣ ਵਾਲੇ ਮਾਰਗ ਤੇ ਹੋਏ ਇੱਕ ਹਾਦਸੇ ਵਿੱਚ ਇੱਕ ਪ੍ਰਵਾਸੀ ਭਾਰਤੀ ਮਹਿਲਾ ਦੀ ਮੌਤ ਹੋ ਗਈ। ਪਹਿਲਾਂ ਵੀ ਇਸ ਮਾਰਗ ਤੇ ਕਈ ਹਾਦਸੇ ਹੋ ਚੁੱਕੇ। ਲੋਕਾਂ ਦੀ ਸੇਫਟੀ ਨੂੰ ਲੈ ਕੇ ਅੱਜ ਤੱਕ ਲੋਕਲ ਪ੍ਰਸ਼ਾਸਨ ਜਾਂ ਹਾਈਵੇਜ਼ ਅਥਾਰਟੀ ਨੇ ਕੋਈ ਧਿਆਨ ਨਹੀਂ ਦਿੱਤਾ। ਜਾਣਕਾਰੀ ਦਿੰਦੇ ਹੋਏ ਜ਼ਖਮੀ ਅਵਤਾਰ ਸਿੰਘ ਸਹੋਤਾ ਅਤੇ ਅਸੀਸ ਕੌਰ ਸਹੋਤਾ ਨੇ ਦੱਸਿਆ ਕਿ ਉਹ ਵਿਦੇਸ਼ ਕੈਨੇਡਾ ਤੋਂ ਆਏ ਹੋਏ ਹਨ। ਉਹ ਪਿੰਡ ਫਲਪੋਤਾ ਦੇ ਵਸਨੀਕ ਹਨ, ਜੋ ਆਪਣੀ ਸਕਾਰਪੀਓ ਕਾਰ 'ਚ ਆਪਣੀ ਭਰਜਾਈ ਅਵਤਾਰ ਕੌਰ, ਪਤਨੀ ਸੁੱਚਾ ਸਿੰਘ, ਭਰਾ ਸਮੇਤ ਚਾਰ ਵਿਅਕਤੀ ਲੈ ਕੇ ਜਾ ਰਹੇ ਸਨ। ਸੁੱਚਾ ਸਿੰਘ ਪੁੱਤਰ ਜੋਗਿੰਦਰ ਸਿੰਘ, ਅਵਤਾਰ ਸਿੰਘ ਪੁੱਤਰ ਜੋਗਿੰਦਰ ਸਿੰਘ, ਜੋ ਕਿ ਅਮਰੀਕਾ ਤੋਂ ਆਏ ਸਨ, ਅਵਤਾਰ ਸਿੰਘ ਪਤਨੀ ਅਸੀਸ ਕੌਰ ਨਾਲ ਜਾ ਰਹੇ ਸਨ। ਕਾਰ ਸੁੱਚਾ ਸਿੰਘ ਚਲਾ ਰਿਹਾ ਸੀ। ਜਦੋਂ ਉਹ ਗੁਰਾਇਆਂ ਤੋਂ ਡੱਲੇਵਾਲ ਫਾਟਕ ਵੱਲ ਸੜਕ ਪਾਰ ਕਰਨ ਲੱਗੇ ਤਾਂ ਲੁਧਿਆਣੇ ਵਾਲੇ ਪਾਸੇ ਤੋਂ ਗੁਰਾਇਆਂ ਵੱਲ ਜਾ ਰਹੀ ਪੀਆਰਟੀਸੀ ਦੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ। ਉਨ੍ਹਾਂ ਦੀ ਸਕਾਰਪੀਓ ਕਾਰ ਅਤੇ ਬੱਸ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ 'ਚ ਚਾਰੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਗਵਾੜਾ ਦਾ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਅਵਤਾਰ ਕੌਰ ਅਤੇ ਸੁੱਚਾ ਸਿੰਘ ਦੀ ਨਾਜ਼ੁਕ ਹਾਲਤ ਦੇਖਦੇ ਹੋਏ ਉਨ੍ਹਾਂ ਨੂੰ ਡੀਐਮਸੀ ਹਸਪਤਾਲ ਰੈਫਰ ਕਰ ਦਿੱਤਾ। ਅਵਤਾਰ ਕੌਰ ਸਹੋਤਾ ਦੀ ਰਸਤੇ ਵਿੱਚ ਹੀ ਮੌਤ ਹੋ ਗਈ, ਜਦਕਿ ਸੁੱਚਾ ਸਿੰਘ ਡੀਐਮਸੀ ਹਸਪਤਾਲ ਅਤੇ ਅਵਤਾਰ ਸਿੰਘ ਫਗਵਾੜੇ ਦੇ ਹਸਪਤਾਲ ਵਿੱਚ ਦਾਖਲ ਹਨ। ਪੁਲਿਸ ਨੇ ਮੌਕੇ ਤੇ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਗੁਰਾਇਆਂ ਤੋਂ ਰਾਜਕੁਮਾਰ ਨਿੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅਸੀਸ ਕੌਰ ਸਹੋਤਾ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਫਲਪੋਤੇ ਤੋਂ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਗਾਂਧੀ ਹਸਪੀਟਲ ਆਏ ਆ?
ਉਹ ਐਕਸੀਡੈਂਟ ਹੋ ਗਿਆ, ਬੱਸ ਮਾਰੀ ਹੁਣ ਘਰ ਦੇ ਵਿੱਚ।
ਕਿਹੜੀ ਬੱਸ ਨਾਲ ਤੁਹਾਡਾ ਐਕਸੀਡੈਂਟ ਹੋਇਆ ਜੀ?
ਪੰਜਾਬ ਰੋਡਵੇਜ਼।
ਕਿਹੜੀ ਬੱਸ ਸੀਗੀ?
ਪੰਜਾਬ ਰੋਡਵੇਜ਼।
ਪੰਜਾਬ ਰੋਡਵੇਜ਼ ਦੀ ਬੱਸ ਨਾਲ ਹੋਇਆ।
ਤੁਸੀਂ ਕਾਹਤੇ ਸੀਗੇ ਜੀ?
ਹਾਂਜੀ।
ਤੁਸੀਂ ਕਿਹੜੀ ਗੱਡੀ 'ਚ ਸੀਗੇ?
ਸਾਡੀ ਉਹ ਸਕੋਰਪੀਓ ਆ।
ਹਾਂਜੀ।
ਠੀਕ ਹੈ ਜੀ। ਕੀ ਇਹ
ਐਕਸੀਡੈਂਟ ਹੋਇਆ ਕਿੱਦਾਂ ਸਰ, ਮੈਡਮ?
ਅਸੀਂ ਤਾਂ ਜਾਂਦੇ ਸੀ, ਹੁਣ ਬੱਸ ਵਾਲੇ ਨੇ ਆ ਕੇ ਦੇਖਿਆ ਨਹੀਂ, ਵਿੱਚ ਮਾਰੀ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਚਾਰ ਸੀ।
ਚਾਰਾਂ ਦੀ ਹਾਲਤ ਕਿੱਦਾਂ ਦੀ ਇਸ ਵੇਲੇ?
ਹਾਂਜੀ।
ਹਾਲਾਤ ਕਿੱਦਾਂ ਨੇ ਚਾਰਾਂ ਦੇ?
ਇੱਕ ਦਾ ਤਾਂ ਬਹੁਤ ਜ਼ਿਆਦੇ ਆ।
ਅੱਛਾ ਜੀ।
ਉਹ ਤਾਂ ਲੁਧਿਆਣੇ ਦਾ ਆਨੰਦ ਹੋ ਗਏ।
ਠੀਕ ਹੈ ਜੀ। ਕੀ ਨਾਮ ਉਹਨਾਂ ਦਾ?
ਨਾਮ ਵਗੈਰਾ ਹੈਗੇ ਉਹਨਾਂ ਦੇ?
ਅਵਤਾਰ ਕੌਰ ਸਹੋਤਾ।
ਅਵਤਾਰ ਕੌਰ ਸਹੋਤਾ।
ਹਾਂਜੀ।
ਤੇ ਜਿਹੜੇ ਆਹ ਬਾਪੂ ਜੀ ਨੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਅਵਤਾਰ ਸਿੰਘ ਸਹੋਤਾ ਵੀ, ਇਹ ਮੇਰੇ ਹਸਬੈਂਡ ਆ।
ਠੀਕ ਹੈ ਜੀ।
ਹਾਂਜੀ।
ਹੋਰ ਕਿੰਨੀਆਂ ਸਵਾਰੀਆਂ ਸੀ ਨਾਲ ਤੁਹਾਡੇ?
ਇੱਕ ਨਾਲ ਉਹ ਜਿਹੜੀ ਮੇਰੀ ਦਰਾਣੀ ਸੀ, ਉਹਦਾ ਹਸਬੈਂਡ ਸੀ ਨਾਲ।
ਓਕੇ।
ਚਾਰ ਜਣੇ ਸੀ ਅਸੀਂ।
ਇਹ ਕਿੱਥੇ ਹੋਇਆ ਐਕਸੀਡੈਂਟ?
ਇਹ ਹੋਇਆ ਗੁਰਾਈਂ।
ਗੁਰਾਇਆ ਹੋਇਆ।
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹਾਂਜੀ, ਕਿੱਥੋਂ ਆਏ ਆ ਆਪਣੇ ਕਿਹੜੇ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ, ਬੱਸ ਲੰਘਣ ਲੱਗੇ ਸੀ ਇਹ ਜਿੱਦਾਂ ਡੱਲੇਵਾਲ ਨੂੰ।
ਹਾਂਜੀ।
ਤੇ ਆਦਮੀ ਜਿੱਦਾਂ ਲੰਘ ਗਈ ਸੀ ਕਾਰ ਤੇ ਉਹ ਬੱਸ ਆ ਕੇ ਵਿੱਚ ਲੱਗੀ ਉੱਥੇ।
ਬੱਸ ਕਿਹੜੀ ਸੀਗੀ ਜੀ?
ਕਿਹੜੀ ਬੱਸ ਨਾਲ ਹੋਇਆ ਜੀ?
ਹੈਂ?
ਬੱਸ ਕਿਹੜੀ ਸੀਗੀ?
ਰੋਡਵੇਜ਼ ਦੀ ਬੱਸ ਸੀਗੀ।
ਹਾਂਜੀ, ਕਿੰਨੀਆਂ ਸਵਾਰੀਆਂ ਸੀ ਆਪਣੀਆਂ ਵਿੱਚ?
ਅਸੀਂ ਤਾਂ ਚਾਰ ਹੀ ਸੀ।
ਠੀਕ।
ਤੇ ਉਹਦੇ ਸੰਬੰਧੀ ਆਪਣੇ ਆਏ ਆ ਇੱਥੇ ਹਸਪਤਾਲ।
ਅੱਛਾ ਜੀ।
ਤੇ ਉਹਦੇ ਸੰਬੰਧੀ ਜਿਹੜੀ ਆਪਣੀ ਲੇਡੀ ਆਪਣੇ ਅਵਤਾਰ ਕੌਰ ਦੇ ਆਪਣੇ ਡੈਥ ਹੋ ਗਈ ਆ।
ਓਕੇ।
ਉਹਦੇ ਪਰਿਵਾਰਕ ਮੈਂਬਰ ਜੋ ਵੀ ਕਹਿਣਗੇ, ਜੋ ਵੀ ਬਿਆਨ ਦੇਣਗੇ, ਉਸ ਨਾਲ ਕਰ।
ਕਾਹਦੇ ਕਾਹਦੇ ਵਿੱਚ ਹੋਇਆ ਐਕਸੀਡੈਂਟ ਸਰ?
ਬੱਸ ਸੀ ਤੇ ਬੱਸ ਦਾ ਕਾਰ ਦਾ ਹੋਇਆ।
ਹਾਂਜੀ।
ਬੱਸ ਔਰ ਸਕਾਰਪੀਓ ਗੱਡੀ ਵਿੱਚ ਹੋਈ ਹੈ?
ਹਾਂ।
ਇਹਦਾ ਕਾਰਨ ਕਿੱਦਾਂ, ਕਾਰਨ ਕੀ ਹੋਇਆ ਐਕਸੀਡੈਂਟ ਦਾ?
ਇਹਦੇ ਬਾਰੇ ਤਾਂ ਹੁਣ ਆਪਣੇ ਤਫਤੀਸ਼ ਕਰ ਰਹੇ ਆ।
ਓਕੇ।
ਕੰਡੀਸ਼ਨ ਕਿੱਦਾਂ ਜੀ?
ਕਿਸ ਚੀਜ਼ ਦੀ?
ਬੰਦਿਆਂ ਦੀ।
ਜਿਹੜਾ ਪੇਸ਼ੈਂਟ ਇੱਕ ਦਾਖਲ ਹੈਗਾ, ਉਹਦੀ ਕੰਡੀਸ਼ਨ ਕਿੱਦਾਂ ਹੁਣ?
ਠੀਕ ਆ, ਉਹ ਡਾਕਟਰ ਦੱਸਣਗੇ ਨਾ ਵੀ ਕੀ ਕੰਡੀਸ਼ਨ ਹੈ।